UGC, University Grant Commission. Bharat ਸਰਕਾਰ ਨੇ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦੇ ਵਿੱਚ ਨਵੇਂ ਨਿਯਮ ਲਾਗੂ ਕੀਤੇ। ਉਹਨਾਂ ਦੇ ਵਿੱਚ ਜਾਤ ਦੇ ਨਾਂ 'ਤੇ, ਧਰਮ ਦੇ ਨਾਂ 'ਤੇ, ਰੰਗ ਦੇ ਨਾਂ 'ਤੇ, ਲਿੰਗ ਦੇ ਨਾਂ ਦੇ ਉੱਤੇ ਜਾਂ ਦਿਵਿਆਂਗ ਵਿਦਿਆਰਥੀਆਂ, ਕਰਮਚਾਰੀਆਂ ਦੇ ਖਿਲਾਫ ਹੁੰਦੇ ਭੇਦਭਾਵ ਨੂੰ ਰੋਕਣ ਦੇ ਲਈ ਕਾਨੂੰਨ ਬਣਾਇਆ ਗਿਆ। ਇਸ ਦੇ ਵਿੱਚ SC, ST, OBC ਨੂੰ ਵੀ ਰੱਖਿਆ ਗਿਆ ਔਰ ਇਸ ਸਾਰੇ ਕਾਸੇ ਨੂੰ ਚਲਾਉਣ ਦੇ ਲਈ ਕਾਲਜਾਂ, ਯੂਨੀਵਰਸਿਟੀਆਂ, ਸਕੂਲਾਂ ਦੇ ਵਿੱਚ ਕਮੇਟੀਆਂ ਗਠਨ ਕਰਨ ਦਾ ਵੀ ਕਿਹਾ ਗਿਆ, ਜਿਸ ਦੇ ਵਿੱਚ ਵਿਦਿਆਰਥੀ, ਟੀਚਰ, ਉੱਥੋਂ ਦੇ ਕਰਮਚਾਰੀ ਅਤੇ ਇਲਾਕੇ ਦੇ ਆਮ ਲੋਕਾਂ ਦੇ ਨੁਮਾਇੰਦੇ ਵੀ ਸ਼ਾਮਲ ਹੋਣਗੇ ਔਰ ਕਿਸੇ ਵੱਲੋਂ ਕੀਤੀ ਗਈ ਸ਼ਿਕਾਇਤ ਨੂੰ ਜਾਂਚ ਕੇ, ਘੋਖ ਕੇ ਉਸ ਤੋਂ ਬਾਅਦ 'ਚ ਕਾਨੂੰਨੀ ਤੌਰ 'ਤੇ ਸਜ਼ਾ ਦੇਣ ਦਾ ਵੀ ਉਸ ਦੇ ਵਿੱਚ ਦੱਸਿਆ ਗਿਆ। ਜੇ ਕਮੇਟੀ ਉਸ ਨੂੰ ਜਲਦੀ ਤੋਂ ਜਲਦੀ ਖਤਮ ਨਹੀਂ ਕਰਦੀ, ਉਸ 'ਤੇ ਸਜ਼ਾ ਜੋ ਕਾਰਵਾਈ ਬਣਦੀ ਹੈ ਉਹ ਨਹੀਂ ਕਰਦੀ, ਤੇ ਸ਼ਿਕਾਇਤਕਰਤਾ ਅੱਗੇ UGC ਕੋਲ ਜਾ ਸਕਦਾ। ਔਰ ਇਸ ਦੇ ਵਿੱਚ ਇੱਕ ਇਹ ਵੀ ਰੱਖਿਆ ਗਿਆ ਕਿ ਪੀੜਤ ਵਿਅਕਤੀ ਉਹ ਆਪਣੀ ਪਹਿਚਾਣ ਨੂੰ ਗੁਪਤ ਰੱਖ ਕੇ ਔਨਲਾਈਨ ਸ਼ਿਕਾਇਤ ਵੀ ਦਰਜ ਕਰਾ ਸਕਦਾ ਹੈ। ਸਾਨੂੰ ਸੋਚਣਾ ਤਾਂ ਇਹ ਚਾਹੀਦਾ ਕਿ ਆਜ਼ਾਦੀ ਦੇ 78 ਸਾਲ ਬਾਅਦ ਵੀ ਸਾਡੇ ਦੇਸ਼ ਦੇ ਵਿੱਚ, ਸਾਡੀਆਂ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦਾ ਉਤਪੀੜਨ ਹੁੰਦਾ ਹੈ। ਸਾਨੂੰ ਸੋਚਣਾ ਚਾਹੀਦਾ, ਸਾਡੇ ਦੇਸ਼ ਦੇ ਵਿੱਚ ਜਿੱਥੇ ਮਹਾਨ ਰਿਸ਼ੀਆਂ, ਮੁਨੀਆਂ, ਗੁਰੂਆਂ ਨੇ, ਪੀਰਾਂ ਨੇ ਜਨਮ ਲਿਆ ਔਰ ਉਹਨਾਂ ਨੇ ਮਨੁੱਖ ਨੂੰ ਮਨੁੱਖ ਦੇ ਬਰੋਬਰ ਦਾ ਦਰਜਾ ਦਿੱਤਾ, ਉਹਨਾਂ ਦੇ ਦੇਸ਼ ਦੇ ਵਿੱਚ ਜਾਤ ਦੇ ਨਾਂ 'ਤੇ, ਧਰਮ ਦੇ ਨਾਂ ਦੇ ਉੱਤੇ ਇਸ ਤਰ੍ਹਾਂ ਦੇ ਉਤਪੀੜਨ ਹੁੰਦੇ ਆ। ਇੱਕ ਬੱਚੇ ਦੇ ਦਿਮਾਗ ਦੇ ਉੱਤੇ ਬੋਝ ਪਾਇਆ ਜਾਵੇ ਕਿ ਉਹ ਫਲਾਨੀ ਜਾਤ ਦਾ ਹੈ ਜਾਂ ਫਲਾਨੇ ਇਲਾਕੇ ਦਾ, ਫਲਾਨੇ ਧਰਮ ਦਾ ਹੈ, ਜਾਂ ਉਸ ਦਾ ਰੰਗ ਕਾਲਾ ਹੈ, ਜਾਂ ਉਹ ਫਲਾਨੇ ਲਿੰਗ ਦਾ ਹੈ, ਜਾਂ ਉਹ ਕੁੜੀ ਹੋਣ ਕਰਕੇ ਕਮਜ਼ੋਰ ਆ, ਕਿ ਉਹ ਸਾਰੀ ਉਮਰ ਉਸ ਤੋਂ ਉੱਪਰ ਉੱਠ ਸਕਦਾ? ਸਾਨੂੰ ਸੋਚਣਾ ਪਊਗਾ ਕਿ ਅਸੀਂ ਇਹ ਸਹੀ ਕਰ ਰਹੇ ਹਾਂ? ਇਹ ਕਾਨੂੰਨ ਦੇ ਖਿਲਾਫ ਆ ਰਹੇ ਲੋਕ, ਕੀ ਉਹ ਸਹੀ ਕਰ ਰਹੇ ਆ? ਨਹੀਂ, ਕਿਉਂਕਿ ਉਹਨਾਂ ਦਾ ਗੁੱਸਾ ਸਿਰਫ ਔਰ ਸਿਰਫ ਇਹ ਆ ਕਿ ਇਸ ਦੇ ਵਿੱਚ ਜਨਰਲ ਵਰਗ ਕਿਉਂ ਨਹੀਂ ਰੱਖਿਆ? ਕਿ ਜਨਰਲ ਵਰਗ ਦਾ ਧਰਮ ਨਹੀਂ ਹੁੰਦਾ? ਕਿ ਜਨਰਲ ਵਰਗ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਬੱਚਾ ਨਹੀਂ ਹੋ ਸਕਦਾ ਜਿਸ ਦੇ ਨਾਲ ਰੰਗ ਦੇ ਨਾਂ ਦੇ ਉੱਤੇ ਭੇਦਭਾਵ ਕੀਤਾ ਜਾ ਸਕਦਾ? ਕੀ ਜਨਰਲ ਵਰਗ ਦੇ ਵਿੱਚ ਲੜਕੀ ਲੜਕਾ ਜਾਂ ਜਿਨ੍ਹਾਂ ਨੂੰ LGBT ਕਹਿੰਦੇ ਆ, ਉਹ ਨਹੀਂ ਹੋ ਸਕਦੇ ਜਿਨ੍ਹਾਂ ਦੇ ਨਾਲ ਕਾਲਜ ਦੇ ਵਿੱਚ ਭੇਦਭਾਵ ਕੀਤਾ ਜਾ ਸਕਦਾ? SC, ST, OBC ਤਾਂ ਇਸ ਲਈ ਰੱਖੇ ਗਏ ਨੇ ਕਿਉਂਕਿ ਇਹ ਪਹਿਲਾਂ ਤੋਂ ਪੀੜਤ ਲੋਕ ਨੇ, ਪਹਿਲਾਂ ਤੋਂ ਦੱਬੇ ਕੁਚਲੇ ਲੋਕ ਨੇ, ਇਸ ਕਰਕੇ ਇਹਨਾਂ ਦੇ ਜਾਤੀ ਆਧਾਰ ਦੇ ਉੱਤੇ ਇਹਨਾਂ ਨੂੰ ਰੱਖਿਆ ਗਿਆ। ਬਾਕੀ ਸਾਰੀਆਂ ਮੱਦਾਂ ਉਹਨਾਂ 'ਤੇ ਲਾਗੂ ਹੁੰਦੀਆਂ ਜਨਰਲ ਵਰਗ 'ਤੇ। ਇਹ ਜਾਣਬੁੱਝ ਕੇ ਬਵਾਲ ਖੜ੍ਹਾ ਕੀਤਾ ਗਿਆ ਕਿ ਇਹ ਤਾਂ ਸਿਰਫ ਐਸਸੀਆਂ ਵਾਸਤੇ ਆ, ਜਨਰਲ ਵਾਸਤੇ ਨਹੀਂ। ਸਾਨੂੰ ਸਮਝਣਾ ਪਊਗਾ।
ਕਿਉਂਕਿ ਇੱਕ ਬੱਚਾ ਕਾਲੇ ਰੰਗ ਦਾ ਉਹ ਕਿਸੇ ਵੀ ਉੱਚੀ ਜਾਤ ਦੇ ਵਿੱਚ ਪੈਦਾ ਹੋ ਸਕਦਾ ਔਰ ਉਸ ਨੂੰ ਕੋਈ ਹੋਰ ਜਾਤ ਵਾਲੇ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਕਿਸੇ ਵੀ ਧਰਮ ਦੇ ਹੋਣ, ਕਿਸੇ ਵੀ ਜਾਤ ਦੇ ਹੋਣ, ਉਹ ਉਸ ਨੂੰ ਉੱਥੇ ਟਿੱਚਰਬਾਜ਼ੀ ਨਹੀਂ ਕਰ ਸਕਦੇ ਕਿ ਉਹ ਮਾਮਲਾ ਉਹਨਾਂ ਦੇ ਖਿਲਾਫ ਨਹੀਂ ਬਣੂਗਾ। ਇਹ ਜਾਣਬੁੱਝ ਕੇ ਮਾਮਲਾ ਉਲਝਾਇਆ ਜਾ ਰਿਹਾ। ਸਾਨੂੰ ਵੱਧ ਤੋਂ ਵੱਧ ਇਸ ਕਾਨੂੰਨ ਦਾ ਸਵਾਗਤ ਕਰਨਾ ਚਾਹੀਦਾ। ਜੇ ਥੋੜ੍ਹੀਆਂ ਬਹੁਤੀਆਂ ਇਸ ਦੇ ਵਿੱਚ ਕਮੀਆਂ ਤਾਂ ਉਹਨਾਂ ਵਾਸਤੇ ਅੱਗੇ ਆਉਣਾ ਚਾਹੀਦਾ, ਉਹਨਾਂ ਨੂੰ ਸੁਧਾਰਨ ਵਾਸਤੇ। ਹਰ ਯੂਨੀਵਰਸਿਟੀ, ਕਾਲਜ, ਸਕੂਲਾਂ ਵਿੱਚ ਹੀ ਕਿਉਂ, ਹਰ ਸੰਸਥਾਨ ਦੇ ਵਿੱਚ ਇਸ ਤਰ੍ਹਾਂ ਦੀਆਂ ਕਮੇਟੀਆਂ ਗਠਿਤ ਹੋਣੀਆਂ ਚਾਹੀਦੀਆਂ। ਕੀ